ਇਹਦੇ ਬਾਰੇ ਵਿਚਾਰ ਇਹ ਹੈ ਬਈ ਮੀਟ ਜਾਂ ਮਾਸ ਖਾਣਾ ਨਹੀਂ ਚਾਹੀਦਾ, ਇਹ ਤਾਂ ਹੈ ਰਿਜ਼ਲਟ। ਜੀ। ਪਰ ਇਹਦੇ ਇਸ ਤਰ੍ਹਾਂ ਸਿੱਧੀ ਸਟੇਟਮੈਂਟ ਨਹੀਂ ਹੈ ਗੁਰਬਾਣੀ 'ਚ। ਗੁਰਬਾਣੀ 'ਚ ਇਹ ਫਰਮਾਇਆ ਹੋਇਆ ਹੈ ਵੀ ਜੇ ਤੁਸੀਂ ਭਾਈ ਮੀਟ ਨੂੰ ਬੁਰਾ ਗਿਣਦੇ ਆ ਤਾਂ ਸਾਗ ਵੀ ਤਾਂ, ਉਹਦੇ ਵਿੱਚ ਵੀ ਤਾਂ ਜਾਨ ਹੈਗੀ ਹੈ। ਹਾਂਜੀ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮਹਿ ਪਾਪ ਸਮਾਣੈ। ਜਾਂ ਪਹਿਲਾਂ ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੈ। ਜੀ। ਝਗੜਾ ਕਰਦੇ ਆ ਮੂਰਖ ਲੋਕ ਮਾਸ ਦੇ ਪਿੱਛੇ। ਝਗੜੇ ਵਾਲੀ ਇਹ ਗੱਲ ਨਹੀਂ ਹੈ, ਇਹ ਹੈ ਗੁਰਮਤਿ ਅਨੁਸਾਰ, ਸਮੇਂ ਦੀ ਲੋੜ ਦੇ ਮੁਤਾਬਕ। ਹੁਣ ਦੇਖੋ, ਜੇ ਜੀਭ ਦੇ ਚਸਕਿਆਂ ਖਾਤਰ ਕੋਈ ਮਾਸ ਖਾਂਦਾ ਹੈ, ਜੀ। ਇਹ ਬੁਰੀ ਗੱਲ ਹੈ। ਹਰ ਸ਼ੈ ਜਿਊਣਾ ਚਾਹੁੰਦੀ ਹੈ, live and let live। ਜੀ। ਕਿਸੇ ਨੂੰ ਕਿਉਂ ਮਾਰਿਆ ਜਾਵੇ? ਹਿੰਸਾ ਵੀ ਹੁੰਦੀ ਹੈ, ਲੇਕਿਨ ਇਹਦੇ ਨਾਲ ਪਵਿੱਤਰਤਾ ਨਹੀਂ ਜੋੜੀ ਗੁਰਬਾਣੀ ਨੇ। ਕੋਈ ਖਾਂਦਾ ਹੈ ਤਾਂ ਉਹ ਪਾਪੀ ਨਹੀਂ ਬਣ ਜਾਂਦਾ, ਜੇ ਕੋਈ ਨਹੀਂ ਖਾਂਦਾ ਤਾਂ ਉਹ ਧਰਮੀ ਨਹੀਂ ਬਣ ਜਾਂਦਾ। ਧਰਮੀ ਹੋਣਾ ਨਾ ਹੋਣਾ ਗੁਰਮਤਿ ਦੇ ਮੁਤਾਬਕ ਨਾਮ ਦੇ ਨਾਲ ਹੈ। ਜਿਸ ਮਨੁੱਖ ਦੇ ਅੰਦਰ ਨਾਮ ਚੱਲ ਪਿਆ, ਗੁਰੂ ਸਾਹਿਬ ਨੇ ਉਹਨੂੰ ਬਖਸ਼ਿਸ਼ ਕਰ ਦਿੱਤੀ ਨਾਮ ਦੀ, ਉਹ ਪਵਿੱਤਰ ਹੈ। ਬਾਕੀ ਕੋਈ ਕਿਸੇ ਨੂੰ ਪਵਿੱਤਰ ਗੁਰਬਾਣੀ ਨਹੀਂ ਮੰਨਦੀ। ਜੀ। ਸਗੋਂ ਏਕ ਵਸਤ ਬੂਝੈ ਤਾਂ ਹੋਵੈ ਪਾਕ, ਬਿਨ ਬੂਝੇ ਤੂੰ ਸਦਾ ਨਾਪਾਕ। ਜੀ। ਜੇ ਤਾਂ ਉਹ ਵਸਤੂ ਬੁੱਝ ਲਈ ਹੈ ਨਾਮ ਵਾਲੀ ਅੰਦਰ, ਧਾਰਮਿਕ ਕਿਰਿਆ ਕਰਮ ਕਰਨਾ ਇਹ ਹੋਰ ਚੀਜ਼ਾਂ, ਇਹ ਤਾਂ ਬਹੁਤ ਛੋਟੀਆਂ ਗੱਲਾਂ ਹੈ। ਜੇ ਨਾਮ ਦੀ ਅੰਦਰ ਕਿਣਕਾ ਮਹਾਰਾਜ ਨੇ ਦੇ ਦਿੱਤਾ ਹੈ, ਫੇਰ ਪਵਿੱਤਰ ਹੈ ਭਾਈ ਤੂੰ, otherwise you are dirty and soiled, ਤੂੰ ਮਤਲਬ ਗੰਦਾ ਹੈ, ਜੀ। ਨਾਪਾਕ ਹੈ। ਹੁਣ ਇਹ ਜਿਹੜੇ ਪੰਡੇ ਸੀ ਕਿਆ ਕਰਦੇ ਸੀ ਉਸ ਟਾਈਮ ਵੀ, ਹੁਣ ਵੀ ਈਵਨ, ਨੱਕ ਪਕੜਨਾ ਹੈ, ਬੋ ਆਉਂਦੀ ਹੈ, ਬੋ ਆਉਂਦੀ ਹੈ ਮੀਟ ਦੀ, ਇਸ ਤਰ੍ਹਾਂ ਕਰਦੇ ਹੁੰਦੇ। ਜੀ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਇਹ ਸ਼ਬਦ ਉਹਨਾਂ ਪਰ ਹੀ ਲਾਇਆ ਹੋਇਆ ਵੀ ਤੁਸੀਂ ਦਿਨ ਵਿੱਚ ਤਾਂ ਇਹ ਕੰਮ ਕਰਦੇ ਆ ਵੀ ਮੀਟ ਤੋਂ ਬੋ ਆਉਂਦੀ, ਰਾਤ ਨੂੰ ਤੁਸੀਂ ਸਾਬਤੇ ਮਨੁੱਖਾਂ ਨੂੰ ਖਾ ਜਾਂਦੇ, ਜੀ। ਲਾਲਚ ਵਿੱਚ ਆਪਣੇ 'ਚ, ਵੀ ਇਹ ਠੀਕ ਨਹੀਂ ਹੈ। ਜੇ ਲੋੜ ਦੇ ਮੁਤਾਬਕ ਕਿਤੇ ਖਾਧਾ ਹੈ, ਜਿਵੇਂ ਹੁਣ ਗੁਰਦਾਸ ਨੰਗਲ ਦੀ ਗੜ੍ਹੀ ਹੈ, ਇਤਿਹਾਸ 'ਚ ਜ਼ਿਕਰ ਆਉਂਦਾ ਹੈ, ਬਾਬਾ ਬੰਦਾ ਸਿੰਘ ਬਹਾਦਰ ਸਿੰਘਾਂ ਦੇ ਨਾਲ ਘਿਰਿਆ ਹੋਇਆ ਸੀ ਉੱਥੇ। ਜੀ। ਉੱਥੇ ਜਦ ਅੰਦਰ ਕੁਛ ਰਿਹਾ ਹੀ ਨਹੀਂ ਖਾਣ ਨੂੰ, 7 ਮਹੀਨੇ, 8 ਮਹੀਨੇ ਘੇਰਾ ਪਿਆ ਰਿਹਾ ਆਲੇ ਦੁਆਲੇ ਤੋਂ ਮੁਗਲ ਫੌਜਾਂ ਦਾ, ਤੋ ਅੰਦਰ ਪਹਿਲਾਂ ਦਰਖਤਾਂ ਦੇ ਛਿੱਲੜ ਖਾ ਲਏ, ਪੱਤੇ ਵੀ ਖਾ ਲਏ, ਜਦ ਕੁਛ ਵੀ ਨਾ ਰਿਹਾ, ਅਖੀਰ ਨੂੰ ਘੋੜੇ ਵੱਢ ਕੇ ਵੀ ਖਾਧੇ। ਤੋ ਜਾਨਵਰ ਅੰਦਰ ਜਿਹੜਾ ਮਰਦਾ ਵੀ ਸੀ, ਉਹਨੂੰ ਕੋਈ ਜਲਾਉਣ ਦਾ ਜਾਂ ਕੁਛ ਦਫਨਾਉਣ ਦਾ ਕੁਛ ਹੈ ਹੀ ਨਹੀਂ ਸੀਗਾ ਕੋਈ ਸਿਲਸਿਲਾ ਅੰਦਰ, ਕਿਉਂਕਿ ਘੇਰਾ ਪਿਆ ਸੀਗਾ। ਜੀ। ਗੜ੍ਹੀ ਸੀਗੀ ਇੱਕ ਇਕੱਲੀ। ਤੋ ਉਹੋ ਜਿਹੇ ਹਾਲਾਤਾਂ ਵਿੱਚ ਅਗਰ ਕਿਸੇ ਨੇ ਉਹ ਮੀਟ ਖਾਧਾ ਹੈ, ਜਿਵੇਂ ਇਤਿਹਾਸ ਜ਼ਿਕਰ ਹੈ, ਤਾਂ ਉਹ ਪਾਪ 'ਚ ਨਹੀਂ ਗਿਣਿਆ ਜਾਂਦਾ। ਗੁਰਮਤਿ ਦਾ ਨਜ਼ਰੀਆ ਐਸਾ ਨਹੀਂ, ਸੌੜਾ ਨਹੀਂ ਹੈ। ਜੀ। ਬਹੁਤ ਖੁੱਲ੍ਹਦਿਲਾ ਨਜ਼ਰੀਆ ਹੈ ਵੀ ਭਾਈ ਮੀਟ ਅਗਰ ਜੀਭ ਦੇ ਚਸਕਿਆਂ ਵਾਸਤੇ ਖਾਂਦੇ ਹੋ, ਬੁਰੀ ਗੱਲ ਹੈ।